ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ। ਆਪਾਂ ਅੱਜ ਮੋਗਾ ਮੰਡੀ ਤੇ ਆਏ ਹੋਏ ਹਾਂ ਟਰੈਕਟਰਾਂ ਵਾਲੇ, ਸਪੈਸ਼ਲ ਮੰਡੀ ਲਾ ਲਈ ਟਰੈਕਟਰਾਂ ਤੋਂ ਕੋਈ ਗੱਲ ਨਹੀਂ। ਤੇ ਆਹ ਦੇਖੋ, ਆਹ ਮੈਸੀ ਦੇਖੋ ਲੈ, ਕਿੰਨਾ ਸੋਹਣਾ ਇੰਟੀਰੀਅਰ ਦੇਖੋ ਇਹਦਾ ਲੱਗਿਆ ਵਾ, ਮਤਲਬ ਕਿਆ ਬਾਤਾਂ ਹੀ ਆ, ਕਮਾਲ ਹੀ ਕੀਤੀ ਪਈ ਆ। ਤੇ ਆਹ ਬਾਈ ਕੋਲੇ ਖੜਾ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਜੀ?
ਬਹੁਤ ਵਧੀਆ ਜੀ, ਬਹੁਤ।
ਤੇ ਬਾਈ ਤੁਹਾਨੂੰ ਕਿੰਨੇ ਚ ਪੈ ਗਿਆ ਇਹ?
ਸਾਨੂੰ ਇਹ ਪੈ ਗਿਆ ਜੀ ਸਵਾ ਦੋ ਲੱਖ ਰੁਪਏ ਜੀ।
ਸਵਾ ਦੋ ਲੱਖ ਰੁਪਏ ਦੇ ਵਿੱਚ। ਇੰਟੀਰੀਅਰ ਦੇਖੋ ਬਾਈ, ਮੰਨ ਲਾ ਵੀ ਬਾਈ ਨੇ ਸਿਰਾ ਕਰਾਤਾ ਕੰਮ ਕਰਾਉਣ ਵਾਲਾ। ਬਾਈ ਆਪਦੇ ਹੱਥੀਂ ਤਿਆਰ ਕਰਵਾਇਆ ਇਹ?
ਹਾਂਜੀ ਹਾਂਜੀ।
ਕਿਹੜਾ ਮਾਡਲ ਸੀ ਇਹ?
ਇਹ ਮਾਡਲ ਚੁਰਾਨਵੇਂ।
ਚੁਰਾਨਵੇਂ ਮਾਡਲ ਸੀ। ਤੇ ਜਦੋਂ ਲੈ ਕੇ ਆਂਦਾ ਸੀ ਉਦੋਂ?
ਉਦੋਂ ਉਹਦਾ ਤੁਹਾਨੂੰ ਓਰੀਜਨਲ ਹੀ ਸੀ ਸਾਰਾ ਆਪਣਾ, ਰੰਗ ਰੁੰਗ ਹੈ ਨਹੀਂ ਸੀਗਾ, ਸਾਰਾ ਕਰਾ ਕੇ ਆਪਣਾ ਟੋਟਲ ਕੰਮ ਫਿਰ।
ਹਾਂ, ਮੰਨ ਲਾ ਵੀ ਹੈ ਟਰੈਕਟਰ ਓਰੀਜਨਲ ਸੀ, ਬਾਅਦ ਚ ਮੰਨ ਲਾ ਰੰਗ ਰੁੰਗ ਦਾ ਜਿਹੜਾ ਇੰਟੀਰੀਅਰ ਦਾ ਕੰਮ ਆ, ਪੇਂਟ ਆ ਜਿਹੜਾ ਦੇਖੋ ਵੀ ਸਾਰਾ ਮੰਨ ਲਾ ਵੀ ਕਮਾਲ ਕੀਤੀ ਪਈ ਆ।
ਹਾਂਜੀ ਹਾਂਜੀ ਹਾਂਜੀ, ਪੇਂਟ ਪੂੰਟ ਸਾਰਾ ਕੁਝ ਕਰਵਾਇਆ। ਹਾਂਜੀ ਹਾਂਜੀ।
ਇਸ ਵਕਤ ਕੀ ਮੰਗਦੇ ਆ ਬਾਈ ਆਪਾਂ ਇਹਦਾ?
ਇਹ ਢਾਈ ਲੱਖ ਦਾ ਦੇਣਾ ਜੀ।
ਢਾਈ ਲੱਖ ਦਾ ਦੇਣਾ ਜਾਂ ਮੌਕੇ ਤੇ ਮਾਨਤਾਨ ਕੀਤਾ ਜਾਊ?
ਥੋੜਾ ਬਹੁਤ ਮਾਨਤਾਨ ਹੋ ਜਾਊਗਾ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਹੂੰ।
ਅਗਲੇ ਪਾਸੇ ਆਹਾ ਬਾਈ ਆਪਣੇ ਕੋਲੇ
ਇਹ ਇੰਡੋ ਫਾਰਮ ਹੈ ਜੀ, ਦੋ ਹਜ਼ਾਰ ਬਾਈ ਮਾਡਲ।
ਇੰਡੋ ਫਾਰਮ ਦੋ ਹਜ਼ਾਰ ਬਾਈ ਮਾਡਲ ਆ। ਇਹਦਾ ਰੇਟ ਕੀ ਹੈ ਬਾਈ?
ਇਹ ਚਾਰ ਪਚਾਸੀ ਦਾ ਜੀ।
ਇਹ ਸਾਰਾ ਓਰੀਜਨਲ ਹੀ ਹੈ ਜਾਂ ਕਿਤੇ ਮਾੜਾ ਮੋਟਾ ਟੱਚਿੰਗ ਹੋਈ ਵੀ ਇਹਦੀ?
ਰੀਨਲ ਨਹੀਂ ਨਹੀਂ, ਰੀਨਲ ਰੀਨਲ ਹੈ ਜੀ ਬਿਲਕੁਲ ਸਾਰਾ।
ਇਹ ਬਿਲਕੁਲ ਓਰੀਜਨਲ। ਇਹਦੇ ਵੀ ਦੇਖੋ ਟਾਇਰ ਟੂਰ ਮੰਨ ਲਾ ਵੀ ਸਿਰਾ ਹੀ ਆ, ਨਾਲ ਦੇ ਹੀ ਟਾਇਰ ਆ।
ਹਾਂਜੀ, ਨਾਲ ਦੇ ਹੀ ਆ ਜੀ।
ਇਹ ਮੈਸੀ ਦੇ ਮੰਨ ਲਾ ਵੀ ਬਾਈ ਤੁਸੀਂ ਇਹਦੇ ਪਵਾਏ ਹੋਏ ਆ ਨਾ?
ਹਾਂਜੀ, ਐਮ ਆਰ ਐਫ ਦੇ ਚੌਕੜਾ ਟਾਇਰ ਆ ਜੀ।
ਠੀਕ ਆ ਜੀ, ਇਹ ਇਹਦੇ ਪਵਾਏ ਆ। ਇਹਦੇ ਮੰਨ ਲਾ ਵੀ ਓਰੀਜਨਲ ਨਾਲ ਦੇ ਟਾਇਰ ਆ।
ਹਾਂਜੀ ਹਾਂਜੀ ਹਾਂਜੀ।
ਇਦੋਂ ਬਾਅਦ ਚ ਆਪਣੇ ਕੋਲੇ ਆ ਆ ਜਾਂਦਾ ਬਾਈ ਸੌ ਪੈਂਹਠ
ਪੈਂਹਠ ਬਾਈ ਆ ਜੀ, ਮਾਡਲ ਹੈਗਾ ਜੀ ਦੋ ਹਜ਼ਾਰ ਬਾਰਾਂ,
ਪੈਂਹਠ ਬਾਈ ਦੋ ਹਜ਼ਾਰ ਬਾਰਾਂ ਮਾਡਲ ਆ,
ਰੇਟ ਹੈਗਾ ਤਿੰਨ ਪਝੱਤਰ।
ਤਿੰਨ ਲੱਖ ਪਝੱਤਰ ਹਜ਼ਾਰ ਮੰਗ ਆ, ਮੌਕੇ ਤੇ ਮਾਨਤਾਨ ਇਹਦੇ ਵਿੱਚ ਹੋ ਜਾਊਗਾ।
ਹੋ ਜਾਊਗਾ ਜੀ।
ਇਦੋਂ ਬਾਅਦ ਆ ਜਾਂਦਾ ਬਾਈ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਤੇਰਾਂ ਮਾਡਲ ਆ।
ਸੱਤ ਸੌ ਪੰਜਾਹ, ਦੋ ਹਜ਼ਾਰ ਤੇਰਾਂ ਮਾਡਲ ਜੀ।
ਟਾਇਰ ਬਾਈ ਇਹਦੇ ਨਵੇਂ ਪਵਾਏ?
ਅਲਾਇੰਸ ਅਲਾਇੰਸ ਦੇ ਆ ਜੀ ਸਾਰੇ ਚਾਰੇ ਟਾਇਰ,
ਅੱਛਾ, ਚਾਰੇ ਟਾਇਰ
ਅਲਾਇੰਸ ਯੋਕੋਹੋਮਾ।
ਜੀ ਉਹ ਉਹਦੇ ਆ। ਇਹ ਚ ਵੀ ਬਾਈ ਮਾੜੇ ਮੋਟੀ ਟੱਚਿੰਗ ਹੋਈ ਵੀ ਆ ਜਾਂ ਸਾਰ?
ਹਾਂਜੀ, ਰੀਨਲ ਆ ਜੀ ਸਾਰਾ ਟਰੈਕਟਰ ਰੀਨਲ ਆ, ਪੇਂਟ ਨਹੀਂ ਹੋਇਆ ਕਿਤੇ।
ਇਹ ਵੀ ਸਾਰਾ ਟਰੈਕਟਰ ਓਰੀਜਨਲ ਆ ਬਾਈ। ਇਹ ਆਪਣੀ ਗਾਰੰਟੀ ਵਾਰੰਟੀ ਹੁੰਦੀ ਹੈ ਕੁਛ, ਮੰਨ ਲਾ ਵੀ ਮਹੀਨੇ ਦੀ ਜਾਂ ਪੰਦਰਾਂ ਦਿਨਾਂ ਦੀ, ਇਦਾਂ ਕੋਈ ਹੁੰਦਾ ਕੋਈ?
ਭਾਜੀ ਵਾਹ ਕੇ ਚੈੱਕ ਕਰਕੇ ਦੇ ਦਿਆਂਗੇ ਟਰੈਕਟਰ ਇੱਥੇ।
ਅੱਛਾ, ਬਾਹ ਕੇ ਚੈੱਕ ਕਰਕੇ ਦਵਾਂਗੇ। ਤੇ ਲੋਨ ਦੀ ਬਈ ਸੁਵਿਧਾ ਆਪਣੇ ਕੋਲ ਹੈਗੀ ਆ ਜਾਂ ਨਹੀਂ?
ਹਾਂਜੀ ਹਾਂਜੀ, ਹੋਰ ਮਿਲ ਜੂ ਮਿਲ ਜੂਗਾ ਜੀ।
ਇਹ ਆਪਾਂ ਏਰੀਏ ਦੇ ਨਹੀਂ ਕਰਦੇ ਆ ਲੋਨ, ਜਾਂ ਮੰਨ ਲਾ ਵੀ ਇੱਕ ਹੁੰਦਾ ਵੀ ਆਪਾਂ ਮੋਗੇ ਏਰੀਏ ਏਰੀਏ 'ਚ ਹੀ ਕਰਨਾ ਹੈ, ਜਾਂ
ਇਹ ਆਪਣਾ ਜ਼ਿਆਦਾਤਰ ਮੋਗੇ ਏਰੀਏ ਦਾ ਹੀ ਕਰਦੇ।
ਜ਼ਿਆਦਾਤਰ ਮੋਗੇ ਏਰੀਏ 'ਚ ਹੀ, ਮੋਗੇ ਏਰੀਏ 'ਚ ਹੀ ਰਹਿਣਾ ਗਾ।
ਹਾਂਜੀ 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 ਹਾਂਜੀ।
ਤੇ ਇਦੋਂਗਾ ਬਾਈ ਜੀ ਆਹ
ਇਹ ਇੰਡੋ ਫਾਰਮ ਹੈ ਜੀ, ਦੋ ਹਜ਼ਾਰ ਅੱਠ ਨੌ ਮਾਡਲ।
ਦੋ ਹਜ਼ਾਰ ਨੌ, ਕੰਡੀਸ਼ਨ ਬਾਈ ਇਹਦੀ ਵੀ ਮੰਨ ਲਾ ਮਾਡਲ ਦੇ ਹਿਸਾਬ ਨਾਲ ਯਾਰ ਠੀਕ ਪਈ ਆ ਹਜੇ।
ਹਾਂਜੀ, ਇਹ ਨੰਬਰ ਬਾਹਰਲਾ ਜੀ, ਰੇਟ ਵੀ ਉਹੋ ਜਿਹਾ ਜੀ ਇਹਦਾ, ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਰੇਟ ਆ ਜੀ, ਪਾਵਰ ਸਟੀਅਰਿੰਗ ਆ।
ਇੱਕ ਲੱਖ ਸਿਰਫ ਪਚਾਸੀ ਹਜ਼ਾਰ ਰੁਪਏ, ਸਿਰਫ ਇੱਕ ਲੱਖ ਪਚਾਸੀ ਹਜ਼ਾਰ ਰੁਪਏ।
ਹਾਂਜੀ ਹਾਂਜੀ ਹਾਂਜੀ, ਪਚਾਸ।
ਮੰਨ ਲਾ ਵੀ ਆਮ ਦਰਮਿਆਨੇ ਜ਼ਿਮੀਂਦਾਰ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ, ਇੱਕ ਲੱਖ ਪਚਾਸੀ ਹਜ਼ਾਰ, ਡਬਲ ਕਲੱਚ, ਪਾਵਰ ਸਟੀਅਰਿੰਗ, ਸਾਰਾ ਇਹਦੇ 'ਚ ਹੈਗਾ ਜੀ ਸਭ ਕੁਝ।
ਸਭ ਕੁਛ। ਟਾਇਰ ਇਹਦੇ ਵੀ ਮੰਨ ਲਾ ਅੱਧੇ ਕੁ ਹੈਗੇ ਆ, ਅੱਧੇ ਕੁ ਟਾਇਰ ਇਹਦੇ ਵੀ ਹੈਗੇ ਆ।
ਹਾਂਜੀ ਹਾਂਜੀ ਹਾਂ ਹਾਂਜੀ।
ਇਦੂਗਾ ਬਈ ਆਹ ਕਿਹੜਾ ਮਾਡਲ ਆ?
ਇਹ ਸੋਨਾਲੀਕਾ ਸੱਠ ਹੈ ਜੀ, ਨੜਿਨਵੇਂ ਮਾਡਲ।
ਨੜਿਨਵੇਂ ਮਾਡਲ ਸੋਨਾਲੀਕਾ ਸੱਠ। ਇਹ ਨੰਬਰ ਪੰਜਾਬ ਆ ਜਾਂ ਇਹ ਪੰਜਾਬ ਨੰਬਰ ਆ?
ਪੰਜਾਬ ਜੀ, ਪੰਜਾਬ। ਹਾਂਜੀ।
ਇਹਦੀ ਬਾਈ ਕੀ ਡਿਮਾਂਡ ਆ?
ਇਹ ਇੱਕ ਲੱਖ ਪੰਤਾਲੀ ਹਜ਼ਾਰ ਦਾ ਜੀ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਆ। ਇਹਦੇ ਚੋਂ ਬਾਈ ਕੋਈ ਮਾਨਤਾਨ ਆਪਾਂ ਕਰ ਦਾਂਗੇ, ਥੋੜਾ ਬਹੁਤ ਹੋ ਜਾਊਗਾ।
ਹਾਂ, ਥੋੜ੍ਹਾ ਬਹੁਤ ਹੋ ਜਾਊਗਾ ਜੀ।
ਤੇ ਇਦੂਗਾ ਬਈ ਆ ਆ ਗਿਆ ਹਰਾ ਜੌਂਡੀਅਰ ਦੋ ਹਜ਼ਾਰ ਨੌ ਮਾਡਲ ਆ।
ਜੌਂਡੀ ਦੋ ਹਜ਼ਾਰ ਨੌ ਮਾਡਲ ਹੈ ਜੀ।
ਛਤਰੀ ਦੇਖੋ ਦੂਜੀ ਲੱਗੀ ਹੋਈ ਆ। ਇਹਦੀ ਵੀ ਕੰਡੀਸ਼ਨ ਠੀਕ ਪਈ ਆ, ਵਧੀਆ ਕੰਡੀਸ਼ਨ ਦੇ ਵਿੱਚ ਪਿਆ ਇਹ। ਟਾਇਰ ਇਹਦੇ ਵੀ ਅੱਸੀ ਪਰਸੈਂਟ ਹੈਗੇ ਆ। ਇਹਦੀ ਡਿਮਾਂਡ ਕੀ ਆ ਬਈ, ਕਿਹੜਾ ਮਾਡਲ ਆ?
ਚਾਰ ਚਾਰ ਪੈਂਹਠ ਆ ਜੀ, ਦੋ ਹਜ਼ਾਰ ਨੌ ਮਾਡਲ ਆ ਜੀ।
ਦੋ ਹਜ਼ਾਰ ਨੌ ਮਾਡਲ ਆ, ਚਾਰ ਲੱਖ ਪੈਂਹਠ ਹਜ਼ਾਰ ਆ, ਪੰਜਾਬ ਦਾ ਹੀ ਨੰਬਰ ਲੱਗਿਆ ਹੋਇਆ ਹੈਗਾ।
ਹਾਂਜੀ।
ਤੇ ਇਦੂਗਾ ਆ ਜਾਂਦਾ ਆਪਣਾ ਆਸ਼ਾ।
ਆਇਸ਼ਰ,
ਇਹਦਾ ਬਾਈ
ਇਹ ਦੋ ਹਜ਼ਾਰ ਵੀਹ ਮਾਡਲ ਆ ਜੀ।
ਦੋ ਹਜ਼ਾਰ ਵੀਹ ਮਾਡਲ ਆ। ਇਹਦੀ ਡਿਮਾਂਡ ਬਾਈ
ਇਹ ਦੋ ਲੱਖ ਅਠਾਨਵੇਂ ਹਜ਼ਾਰ ਮੰਗਦੇ, ਬਾਕੀ ਮੌਕੇ ਤੇ ਹੋ ਜਾਊਗਾ ਜੀ।
ਮੌਕੇ ਤੇ ਹੋ ਜਾਊਗਾ। ਦੋ ਹਜ਼ਾਰ ਅਠਾਨਵੇਂ ਆ, ਦੋ ਲੱਖ ਅਠਾਨਵੇਂ ਅਠਾਨਵੇਂ ਹਜ਼ਾਰ ਮੰਨਦੇ ਆ।
ਹਾਂਜੀ, ਦੋ ਲੱਖ ਅਠਾਨਵੇਂ ਹਜ਼ਾਰ ਜੀ।
ਟਰੈਕਟਰ ਬਿਲਕੁਲ ਆਸ਼ਾ, ਆਸ਼ਾ ਹੀ ਕਹਿੰਦੇ ਨਾ, ਆਇਸ਼ਰ, ਹਾਂ, ਦੋ ਸੌ ਇਕਤਾਲੀ ਟਰੈਕਟਰ ਆ।
ਹਾਂਜੀ, ਆਇਸ਼ਰ, ਆਇਸ਼ਰ ਦੋ ਸੌ ਇਕਤਾਲੀ
ਜਮਾ ਟਾਇਰ ਨਾਲ ਦੇ ਟਾਇਰ ਆ, ਸਾਰਾ ਕੁਝ ਬਾਈ ਹੋਣਾ ਦਾ ਜਮਾ ਓਰੀਜਨਲ ਆ।
ਨਾਲ ਦੇ ਹੀ ਆ ਜੀ ਸਾਰਾ ਕੁਝ ਟਾਇਰ ਟੂਰ। ਹਾਂ
ਮਤਲਬ ਵੀ ਇੱਕ ਵੀ ਚੀਜ਼ ਬਾਈ ਹੋਣਾ ਨੇ ਆਪਦੇ ਕੋਲੋਂ ਜਾਂ ਆਪਦੇ ਪੱਲਿਓਂ ਕੁਛ ਨਹੀਂ ਲਾਇਆ, ਜਿਵੇਂ ਏਜੰਸੀ ਚੋਂ ਨਿਕਲਦਾ ਏ ਉਸੇ ਤਰ੍ਹਾਂ ਦੀ ਇਹ ਟਰੈਕਟਰ ਆ। ਤੇ ਕੱਲੀ ਛਤਰੀ ਮੰਨ ਲਾ ਵੀ ਇਹ ਬਾਅਦ ਚ ਲੱਗੀ ਹੋਈ ਆ, ਇਹ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਇਹ ਆਪਾਂ ਬਾਅਦ ਚ ਹੀ ਲਵਾਉਣੀਆਂ ਪੈਂਦੀਆਂ ਹੈਗੀਆਂ। ਉਦੋਂ ਬਾਅਦ ਜਾਂਦਾ ਸੱਤ ਸੌ ਪੰਜਾਹ ਡੀ ਆਈ।
ਹਾਂਜੀ, ਇਹ ਦੋ ਹਜ਼ਾਰ ਇੱਕ ਮਾਡਲ ਆ ਜੀ, ਸਾਰਾ ਓਰੀਜਨਲ ਆ, ਕੰਪਨੀ ਦੀ ਕੰਡੀਸ਼ਨ ਆ ਅਜੇ ਤਾਈਂ ਟਰੈਕਟਰ ਦੀ।
ਠੀਕ ਹੈ ਜੀ।
ਕੱਲੇ ਮਡਗਾਰਡ ਪੇਂਟ ਆ, ਬਾਕੀ ਸਾਰਾ ਓਰੀਜਨਲ ਆ ਟਰੈਕਟਰ।
ਮਤਲਬ ਸਾਰਾ ਬਾਕੀ ਸਾਰਾ ਸਾਰਾ ਓਰੀਜਨਲ ਆ ਤੇ ਪੰਜਾਬ ਦਾ ਹੀ ਨੰਬਰ ਆ।
ਹਾਂਜੀ ਹਾਂਜੀ ਹਾਂਜੀ, ਹੋ ਜਾਊਗਾ ਜੀ ਥੋੜ੍ਹਾ ਬਹੁਤ ਮੌਕੇ ਤੇ।
ਇਹਦੇ ਚ ਬਈ ਮਾਨਤਾਨ ਇਹ ਇਹਦੇ ਚ ਹੋ ਜਾਊਗਾ।
ਹਾਂਜੀ।
ਤੇ ਵੀਰੇ ਇੱਕ ਵਾਰੀ ਆਪਣਾ ਨਾਂ ਤੇ ਐਡਰੈਸ ਬੋਲਦੇ ਆਪਾਂ ਕਿੱਧਰ ਮਾੜਾ ਇੱਧਰ ਨੂੰ ਹੋ ਜਾਓ, ਇੱਧਰਲੇ ਪਾਸੇ।
ਇਹ ਆਪਣਾ ਜੀ ਬਰਨਾਲਾ ਚੌਂਕ 'ਚ ਆ ਜੀ, ਪਰ ਟਾਵਰ ਦੇ ਨੇੜੇ।
ਬਰਨਾਲਾ ਚੌਂਕ ਟਾਵਰ ਦੇ ਨੇੜੇ ਆ। ਜਦੋਂ ਤੁਸੀਂ ਮੰਨ ਲਾ ਬਰਨਾਲੀ ਵੱਲੋਂ ਆਓਗੇ, ਰੇਲਵੇ ਵਾਲਾ ਪੁਲ ਆ, ਪੁਲ ਉਤਰਨ ਸਾਰ ਹੀ ਤੁਸੀਂ ਮੰਨ ਲਾ ਯੂ ਟਰਨ ਲੈ ਕੇ ਜਮਾ ਲਾਸਟ ਤੇ ਬਾਈ ਹੋਣਾ ਦੀ ਇਹ ਮੰਨ ਲਾ ਵੀ ਜਿੱਥੇ ਬਾਈ ਆਪਾਂ ਪੱਕਾ ਹੀ ਹਰ ਰੋਜ਼ ਹੀ ਬੈਠਦੇ ਆ,
ਹਾਂਜੀ ਹਾਂ, ਤੋਂ ਯੂ ਟਰਨ ਲੈ ਲੈਣ। ਹਾਂਜੀ ਹਾਂਜੀ, ਤਕਰੀਬਨ ਹਰ ਰੋਜ਼ ਹੀ ਹੁੰਦੇ ਆ।
ਹਰ ਰੋਜ਼ ਹੀ ਬੈਠਦੇ ਆ। ਤੇ ਵੀਰੇ ਇੱਕ ਵਾਰੀ ਆਪਦਾ ਨੰਬਰ ਬੋਲ ਦਿਓ
ਹਾਂਜੀ ਹਾਂਜੀ। ਮੇਰਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਚਾਲੀ ਉਣੰਜਾ ਜ਼ੀਰੋ ਗਿਆਰਾਂ, ਅਠਾਨਵੇਂ ਇੱਕ ਸੌ ਚਾਲੀ ਉਣੰਜਾ ਜ਼ੀਰੋ ਗਿਆਰਾਂ।
ਜਰੂਰ। ਤੁਸੀਂ ਮੰਨ ਲਾ ਵੀ ਜੇ ਕਿਸੇ ਨੇ ਟਰੈਕਟਰ ਲੈਣਾ ਜਾਂ ਵਿਚਾਰ ਹੋ ਰਹੀ ਆ ਤੁਹਾਡੀ ਟਰੈਕਟਰ ਲੈਣ ਦੀ, ਜਾਂ ਜਮਾ ਨਵੀਂ ਕੰਡੀਸ਼ਨ ਦੇ ਵਿੱਚ ਵੀ ਲੈਣਾ, ਉਹ ਵੀ ਬਾਈ ਹੋਣਾ ਹੀ ਆਪਾਂ ਮੰਨ ਲਈ ਅੱਜ ਬਾਈ ਹੋਣਾ ਕੋਲ ਟਰੈਕਟਰ ਥੋੜੇ ਜਿਹੇ ਇੱਥੇ ਘੱਟ ਖੜੇ ਬਾਈ, ਉਹ ਦੋ ਟਰੈਕਟਰ ਆ ਜਿਹੜੇ।
ਹੂੰ ਉਹ ਇੱਕ ਦੋ ਹਜ਼ਾਰ ਬਾਈ ਮਾਡਲ ਆ ਜੀ, ਸੋਨਾਲੀਕਾ ਸੱਠ ਜਿਹੜਾ, ਇਹ ਮੋਗਾ ਨੰਬਰ ਆ ਜੀ ਸਾਰਾ।
ਹਾਂਜੀ, ਇਹ ਇਹ ਮੰਨ ਲਾ ਆਪਣੇ ਜ਼ਿਲ੍ਹੇ ਦਾ ਹੀ ਨੰਬਰ ਆ, ਇਹ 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 ਮੋਗੇ ਜ਼ਿਲ੍ਹੇ ਦਾ ਹੀ ਨੰਬਰ ਆ।
ਹਾਂਜੀ ਹਾਂਜੀ, ਮੋਗੇ ਦਾ ਹੀ ਨੰਬਰ ਆ ਜੀ।
ਇਹਦੀ ਡਿਮਾਂਡ ਬਾਈ
ਇਹ ਸਾਢੇ ਛੇ ਲੱਖ ਰੁਪਈਆ ਮੰਗਦੇ ਜੀ, ਬਾਕੀ ਕਰ ਲਾਂਗੇ ਮੌਕੇ ਤੇ।
ਮੌਕੇ ਤੇ ਕਰ ਲਾਂਗੇ। ਸਾਢੇ ਛੇ ਲੱਖ ਮੰਨ ਲਾ ਡਿਮਾਂਡ ਕੀਤੀ ਹੈ।
ਸਾਰੀ ਸਾਰੀ ਕੰਡੀਸ਼ਨ ਨਾਲ ਦੀ ਹੈ ਜੀ ਟਰੈਕਟਰ ਦੀ।
ਟਾਇਰ ਸਾਰੀ ਕੰਡੀਸ਼ਨ ਮੰਨ ਲਾ ਵੀ ਟਰੈਕਟਰ ਜਮਾਂ ਐਨ ਮੰਨ ਲਾ ਵੀ ਬ੍ਰਾਂਡ ਨਿਊ ਵਰਗੇ ਆ, ਨਵੇਂ ਵਰਗਾ ਟਰੈਕਟਰ ਆ। ਟਾਇਰ ਵੀ ਨਾਲ ਦੇ ਆ, ਮੂਹਰਲੇ ਵੀ ਮਗਰਲੇ ਵੀ, ਕੋਈ ਵੀ ਚੀਜ਼ ਇਹਦੀ ਇੱਕ ਵੀ ਮਤਲਬ ਵੀ ਕੋਈ ਹੋਰ ਥਾਂ ਤੋਂ ਪਾਰਟ ਆ ਕੋਈ ਜਿਹੜਾ ਲੈ ਕੇ ਚੇਂਜ ਨਹੀਂ ਕੀਤਾ ਗਿਆ ਤੇ ਜਮਾ ਟਰੈਕਟਰ ਓਰੀਜਨਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਬਾਈ ਸੱਤ ਸੌ ਪੰਜਾਹ,
ਇਹ ਵੀ ਸਾਰਾ ਟਰੈਕਟਰ ਰੀਜਨਲ ਆ ਜੀ।
ਇਹ ਵੀ ਸਾਰਾ ਟਰੈਕਟਰ ਓਰੀਜਨਲ
ਇਹ ਦੋ ਹਜ਼ਾਰ ਆਪਣਾ ਦਸ ਮਾਡਲ ਆ ਜੀ।
ਜੀ।
ਰੇਟ ਹੈਗਾ ਜੀ ਤਿੰਨ ਲੱਖ ਤੀਹ ਹਜ਼ਾਰ ਰੁਪਈਆ।
ਤਿੰਨ ਲੱਖ ਤੀਹ ਹਜ਼ਾਰ ਆ। ਇਹਦੇ ਵਿੱਚ ਵੀ ਤੁਹਾਨੂੰ ਜਿਹੜੀ ਮਤਲਬ ਵੀ ਜਿਹੜੀ ਮਾਨਤਾ ਨਾ ਉਹ ਕੀਤੀ ਜਾਊਗੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ੇਅਰ ਕਰਕੇ ਆ ਕੇ ਆਉਣ ਵਾਲੇ ਸੱਜਣ ਮਿੱਤਰ ਨੂੰ ਬਾਈ ਹੁਣਾਂ ਨੂੰ ਸਕਰੀਨਸ਼ਾਟ ਦਿਖਾ ਦਿਓ, ਸਪੈਸ਼ਲ ਤੌਰ ਤੇ ਹੋਰ ਵੀ ਡਿਸਕਾਊਂਟ ਕੀਤਾ ਜਾਊ ਜੀ।
ਮਾਨ ਤਾਨ ਕਰ ਕਰਾਂਗੇ ਜੀ, ਕਰਾਂਗੇ, ਕਰ ਦਾਂਗੇ ਜੀ, ਕਰਾਂਗੇ, ਜ਼ਰੂਰ ਕਰਾਂਗੇ ਜੀ।
ਹਾਂ, ਬਾਈ ਕਹਿੰਦਾ ਜ਼ਰੂਰ ਕਰਾਂਗੇ, ਵੀਡੀਓ ਸ਼ੇਅਰ ਕਰਕੇ ਆਇਓ, ਬਾਈ ਨੂੰ ਸਕਰੀਨਸ਼ਾਟ ਦਿਖਾ ਦਿਓ ਵੀਡੀਓ ਸ਼ੇਅਰ ਕੀਤੀ ਦਾ, ਤੇ ਸਪੈਸ਼ਲ ਤੌਰ ਤੇ ਤੁਸੀਂ ਹੋਰ ਵੀ ਮਾਨਤਾਨ ਕਰਾ ਸਕਦੇ ਹੋ।
ਹਾਂਜੀ ਹਾਂਜੀ,
ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਵੀਰੇ।
ਧੰਨਵਾਦ।